ਸਾਡੇ ਮਨ ਦੇ ਅੰਦਰ ਇੱਕ ਭਰਮ ਭੁਲੇਖਾ ਹੈ, ਉਹ ਇਹ ਕਿ ਅਸੀਂ ਮਰਨਾ ਨਹੀਂ। ਹਰ ਇੱਕ ਇਨਸਾਨ ਇਹ ਸੋਚਦਾ ਹੈ ਕਿ ਸਾਡੀ ਜਿਹੜੀ ਮੌਤ ਹੈ ਉਹ ਬੁਢਾਪੇ 'ਚ ਜਾ ਕੇ ਹੋਣੀ ਹੈ, ਅਸੀਂ ਬੁੱਢੇ ਹੋ ਕੇ ਮਰਨਾ ਹੈ। ਪਰ ਸਤਿਗੁਰੂ ਕਹਿੰਦੇ ਮੌਤ ਦਾ ਕੋਈ ਭਰੋਸਾ ਨਹੀਂ, ਕਿਸ ਵੇਲੇ, ਕਿਸ ਸਮੇਂ, ਕਿਸ ਥਾਂ ਤੇ ਕਿਸ ਨੂੰ ਆ ਜਾਵੇ। ਸਤਿਗੁਰੂ ਨੇ ਬਾਣੀ ਦੇ ਅੰਦਰ ਬਚਪਨ ਦਾ ਜ਼ਿਕਰ ਵੀ ਕੀਤਾ ਕਿ ਇਹ ਮੌਤ ਬਚਪਨ ਵਿੱਚ ਵੀ ਆ ਜਾਂਦੀ ਹੈ, ਜਵਾਨੀ ਵਿੱਚ ਵੀ ਆਉਂਦੀ ਹੈ ਤੇ ਬੁਢਾਪੇ 'ਚ ਤਾਂ ਆਉਣੀ ਹੀ ਆਉਣੀ ਹੈ। ਪਰ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਹ ਬੱਚਾ ਜਨਮ ਲੈ ਕੇ ਕੁਝ ਸਮਾਂ ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਚਲਾ ਜਾਂਦਾ। ਫਿਰ ਸਤਿਗੁਰੂ ਕਹਿੰਦੇ ਕਈ ਵਾਰ ਇਨਸਾਨ ਉਸ ਬੱਚੇ ਨੂੰ ਚੇਤੇ ਕਰ ਕਰਕੇ ਰੋਂਦਾ ਹੈ ਕਿ ਬੜਾ ਹਸਮੁਖ ਸੀ, ਸਾਨੂੰ ਬੜਾ ਪਿਆਰਾ ਸੀ। ਪਰ ਇਸ ਗੱਲ ਨੂੰ ਇਹ ਭੁੱਲ ਜਾਂਦੇ ਕਿ ਜਿਸ ਨੇ ਦਿੱਤਾ ਸੀ ਉਸਨੇ ਭਾਈ ਆਪਣਾ ਲੈ ਲਿਆ। ਉਹ ਬਚਪਨ ਵਿੱਚ ਵੀ ਲਿਜਾ ਸਕਦਾ ਹੈ, ਜਵਾਨੀ ਵਿੱਚ ਵੀ ਤੇ ਬੁਢਾਪੇ ਵਿੱਚ ਤਾਂ ਲੈ ਕੇ ਜਾਣਾ। ਬਾਲਕ ਮਰੇ ਬਾਲਕ ਕੀ ਲੀਲਾ, ਬਾਲਕ ਮਰੇ ਬੱਚਾ ਮਰ ਜਾਵੇ, ਬਾਲਕ ਕੀ ਲੀਲਾ, ਮਾਇਆ ਦੀ ਖੇਡ ਇੱਕ ਐਸੀ ਹੈ ਭਾਰਤ ਕੇ। ਬਾਲਕ ਮਰੇ ਬਾਲਕ ਕੀ ਲੀਲਾ, ਕਹਿ ਕਹਿ ਰੋਵੇ ਬਾਲ ਰੰਗੀਲਾ। ਤੇ ਬੜਾ ਹਸਮੁਖ ਸੀ, ਬੜਾ ਹਸਾਉਂਦਾ ਸੀ ਸਾਨੂੰ। ਜਿਸ ਕਾ ਸਾ ਸੋ ਤਿਨ ਹੀ ਲੀਆ, ਭੂਲਾ ਰੋਵਣ ਹਾਰਾ ਤੇ। ਮਹਾਰਾਜ ਕਹਿੰਦੇ ਜਿਹਦਾ ਸੀ, ਜਿਹਨੇ ਭੇਜਿਆ ਸੀ ਉਹ ਲੈ ਗਿਆ ਭਾਈ। ਰੋਣ ਵਾਲਾ ਜਿਹੜਾ ਭੁੱਲਿਆ ਫਿਰਦਾ ਇਸ ਗੱਲ ਨੂੰ, ਉਹਨੂੰ ਚੇਤੇ ਹੈ ਨਹੀਂ ਕਿ ਜਿਸ ਨੇ ਸਾਨੂੰ ਦਿੱਤਾ ਸੀ ਉਹ ਲੈ ਗਿਆ ਭਾਈ। ਉਹਨੇ ਦਿੱਤੀ ਸੀ ਇਹ ਦਾਤ, ਉਹਨੇ ਆਪਣੀ ਦਾਤ ਹੀ ਵਾਪਸ ਲੈ ਲਿਆ। ਜਿੰਨਾ ਉਹਦਾ ਲੈਣ ਦੇਣ ਸੀ ਸਾਡੇ ਨਾਲ, ਓਨਾ ਉਹ ਆਪਣਾ ਨਿਭਾ ਗਿਆ, ਲੈਣ ਦੇਣ ਪੂਰਾ ਕਰ ਗਿਆ। ਪਰ ਪਕੜ ਕਿਸ ਤਰ੍ਹਾਂ ਦੀ ਹੈ? ਸਤਿਗੁਰੂ ਕਹਿੰਦੇ ਕਿ ਮਾਂ ਉਸ ਮੋਹ ਦੇ ਵਿੱਚ ਡੁੱਬੀ ਹੋਈ ਇਹ ਸੋਚਦੀ ਰਹਿੰਦੀ ਹੈ ਕਿ ਮੇਰਾ ਬੱਚਾ ਬੈਠਣ ਲੱਗ ਪਿਆ, ਹੁਣ ਰੁੜਦਾ ਹੈ ਅੱਗੇ, ਹੁਣ ਖੜਾ ਹੋ ਜਾਂਦਾ ਹੈ, ਹੁਣ ਮੇਰਾ ਬੱਚਾ ਤੁਰਨ ਲੱਗ ਪਿਆ, ਹੁਣ ਮੇਰਾ ਬੱਚਾ, ਮੇਰਾ ਪੁੱਤਰ ਸਾਲ ਦਾ ਹੋ ਗਿਆ, 2 ਸਾਲ ਦਾ, 3, 4, 5 ਦਾ। ਇਹ ਇੱਕ ਮੋਹ ਦੀ ਗੱਲ ਹੈ।
ਮੇਰਾ ਮੇਰਾ ਕਰਦੀ। ਇੱਕ ਮੋਹ ਦੀ ਗੱਲ ਹੈ, ਭਗਤ ਕਬੀਰ ਜੀ ਨੇ ਇੱਕ ਜ਼ਿਕਰ ਕੀਤਾ ਬਾਣੀ। ਮਹਾਰਾਜ ਕਹਿੰਦੇ, ਜਨਨੀ ਜਾਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੇ ਜੇ ਦਿਨ ਦਿਨ ਅਬਦ ਘਟਤ ਹੈ। ਮੋਰ ਮੋਰ ਕਰ ਅਧਿਕ ਲਾਡ ਤਰ ਪੇਖਤ ਹੀ ਜਮ ਰਾਉ ਹਸੈ। ਐਸਾ ਤੈ ਜਗ ਭਰਮ ਲਾਇਆ, ਕੈਸੇ ਬੂਝੇ ਜਬ ਮੋਹਿਆ ਹੈ ਮਾਇਆ। ਮਾਂ ਸਮਝਦੀ ਹੈ ਕਿ ਬੱਚਾ ਵੱਡਾ ਹੁੰਦਾ ਜਾਂਦਾ ਹੈ, ਪਰ ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਜਾਂਦਾ ਹੈ ਤਿਉਂ-ਤਿਉਂ ਮੌਤ ਦੇ ਨੇੜੇ ਢੁਕਦਾ ਜਾਂਦਾ ਹੈ। ਮੋਰ ਮੋਰ ਕਰ ਅਧਿਕ ਲਾਡ ਤਰ, ਮੇਰਾ ਹੈ ਮੇਰਾ ਹੈ ਕਹਿ ਕੇ ਲਾਡ ਲਡਾਉਂਦੀ ਹੈ ਬੱਚਾ। ਧਰਮਰਾਜ ਬੈਠਾ ਹੱਸਦਾ ਹੈ ਕਿ ਭੋਲੀ ਮਾਂ, ਇਹਦੀ ਉਮਰ ਵੀ ਘਟਦੀ ਜਾਂਦੀ ਹੈ ਤੇ ਮੌਤ ਦੇ ਨੇੜੇ ਨੂੰ ਜਾਂਦਾ ਹੈ, ਪਤਾ ਨਹੀਂ ਕਦੋਂ ਉਹਦੀ ਝਪਟ ਪੈ ਜਾਣੀ। ਬਾਰੇ ਬੁੱਢੇ ਤਰੁਣੇ ਭਈਆ ਸਭ ਨੂੰ ਜਮ ਲੈ ਜਈਹੈ ਰੇ। ਮਹਾਰਾਜ ਕਹਿੰਦੇ ਪਤਾ ਨਹੀਂ ਕਦੇ ਬਚਪਨ ਵਿੱਚ ਵੀ ਹੋ ਜਾਂਦੀ ਹੈ ਖੇਡ, ਜਵਾਨੀ ਵਿੱਚ ਵੀ, ਤੇ ਬੁਢਾਪੇ ਵਿੱਚ ਤਾਂ ਹੋਣੀ ਹੋਣੀ। ਪਾਪ ਮੌਤ ਬਚਪਨ ਵਿੱਚ ਵੀ ਆ ਜਾਂਦੀ ਹੈ, ਛੋਟੀ ਉਮਰ ਜਵਾਨੀ 'ਚ ਵੀ ਆ ਜਾਂਦੀ ਹੈ ਤੇ ਬੁਢਾਪੇ 'ਚ ਵੀ ਆਉਂਦੀ ਹੈ। ਇਹ ਪਰਮਾਤਮਾ ਨੂੰ ਪਤਾ ਹੈ ਕਿ ਕਦੋਂ ਕਿਸ ਜੀਵ ਨੇ ਕਿਸ ਥਾਂ ਤੋਂ ਤੁਰਨਾ ਹੈ। ਦੋ ਚੀਜ਼ਾਂ ਉਹਨੇ ਸਾਡੇ ਕੋਲੋਂ ਲੁਕੋ ਲਈਆਂ, ਇੱਕ ਸਾਡੀ ਮੌਤ ਦਾ ਸਮਾਂ ਲੁਕੋ ਲਿਆ, ਇੱਕ ਉਹ ਆਪਣੇ ਆਪ ਨੂੰ ਲੁਕੋਈ ਬੈਠਾ ਹੈ। ਜੇ ਦਿਨ ਸਾਨੂੰ ਪਰਮਾਤਮਾ ਦੀ ਸੋਝੀ ਆ ਗਈ, ਉਸ ਦਿਨ ਸਾਨੂੰ ਮਰਨ ਦਾ ਵੀ ਪਤਾ ਲੱਗ ਜਾਏਗਾ ਕਿ ਭਾਈ ਅਸੀਂ ਇਸ ਦਿਨ ਤੁਰ ਜਾਣਾ ਹੈ ਸੰਸਾਰ ਤੋਂ। ਪਰ ਫਿਰ ਮਨ ਵਿੱਚ ਕੋਈ ਦੁੱਖ ਨਹੀਂ ਹੋਏਗਾ ਕਿ ਅਸੀਂ ਤੁਰਨਾ, ਫਿਰ ਖੁਸ਼ੀ ਹੋਏਗੀ ਕਿਉਂਕਿ ਪਰਮਾਤਮਾ ਨੂੰ ਜਿਉਂਦੇ ਜੀ ਪਾ ਲਿਆ। ਸਤਿਗੁਰੂ ਨੇ ਇੱਕ ਉਦਾਹਰਨ ਦਿੱਤੀ ਬਾਣੀ, ਕਹਿੰਦੇ ਇਹ ਪਰਮਾਤਮਾ ਦੀ ਇੱਕ ਖੇਤੀ ਹੈ। ਜਿਵੇਂ ਕਿਸਾਨ ਲੋੜ ਪਈ ਤੇ ਕਈ ਵਾਰ ਕੱਚੀ ਨੂੰ ਜਾਂ ਡੱਡਰੀ ਨੂੰ ਜਾਂ ਪੱਕੀ ਨੂੰ ਤਾਂ ਵੱਢਦਾ ਹੀ ਵੱਢਦਾ ਹੈ। ਜਦੋਂ ਕਿਸਾਨ ਨੂੰ ਲੋੜ ਪੈਂਦੀ ਹੈ ਨਾ, ਉਹ ਕਈ ਵਾਰ ਕੱਚੀ ਫਸਲ ਵੀ ਵੱਢ ਲੈਂਦਾ, ਕਈ ਵਾਰ ਦਾਣਾ ਪਿਆ ਜੇ ਪੱਕਿਆਂ ਦੀ ਉਹਨੂੰ ਵੀ ਵੱਢ ਲੈਂਦਾ, ਪੱਕੀ ਨੂੰ ਤਾਂ ਉਹਨੇ ਵੱਢਣਾ ਹੀ ਵੱਢਣਾ। ਇਸੇ ਤਰ੍ਹਾਂ ਪਰਮਾਤਮਾ ਦੀ ਇੱਕ ਖੇਤੀ ਹੈ ਸੰਸਾਰ ਜੀ। ਜਿਸ ਤਰ੍ਹਾਂ ਕਿਸਾਨ ਨੇ ਖੇਤ ਵਿੱਚ ਬੀਜ ਬੀਜਿਆ ਹੈ ਤੇ ਫਸਲ ਪੈਦਾ ਹੋਈ, ਉਹ ਕੱਚੀ ਜਾਂ ਪੱਕੀ ਜਾਂ ਡੱਡਰੀ ਸੇ ਉਹਨੂੰ ਵੱਢ ਕੇ ਲੈ ਜਾਂਦਾ ਹੈ। ਮਹਾਰਾਜ ਕਹਿੰਦੇ ਜੈਸੇ ਕਿਰਸਾਨ ਬੋਵੇ ਕਿਰਸਾਨੀ, ਕਾਚੀ ਪਾਕੀ ਬਾਢ ਪਰਾਣੀ, ਜੋ ਜਨਮੈ ਸੋ ਜਾਣੋ ਹੁਆ, ਗੋਬਿੰਦ ਭਗਤ ਅਸਥਿਰ ਹੈ। ਗੁਰੂ ਅਰਜਨ ਸਾਹਿਬ ਜੀ ਦਾ ਬਚਨ। ਕਹਿੰਦੇ ਭਾਈ ਜੋ ਜੰਮੇ ਉਹਨੇ ਮਰਨਾ ਹੀ ਮਰਨਾ ਹੈ। ਰੱਬ ਦਾ ਭਗਤ ਸਥਿਰ ਇਸ ਕਰਕੇ ਕਿਉਂਕਿ ਉਹਦਾ ਨਾਮ ਰਹਿੰਦਾ ਸੰਸਾਰ ਕਿ ਇਹਨੇ ਭਗਤੀ ਕੀਤੀ। ਜਿਵੇਂ ਕਿਸਾਨ ਨੇ ਫਸਲ ਬੀਜੀ ਤੇ ਜਦੋਂ ਮਨ ਕੀਤਾ ਉਹਨੇ ਵੱਢ ਲਈ, ਤਾਂ ਇਸੇ ਤਰ੍ਹਾਂ ਪਰਮਾਤਮਾ ਅਸੀਂ ਉਹਦੀ ਇੱਕ ਖੇਤੀ ਹਾਂ।
ਹੁਣ ਉਹਦੀ ਇੱਛਾ ਹੈ, ਉਹਨੇ ਕਦੋਂ ਵੱਢਣੀ ਹੈ, ਹਰੀ ਵੱਢਣੀ ਹੈ, ਡੱਡਰੀ ਵੱਢਣੀ ਹੈ, ਪੱਕੀ ਵੱਢਣੀ, ਇਹ ਉਹਦੀ ਇੱਛਾ ਹੈ। ਇਸ ਕਰਕੇ ਮੌਤ ਦਾ ਕੋਈ ਸਮਾਂ ਨਹੀਂ ਹੈ ਕਿ ਕਿਸ ਵੇਲੇ, ਕਦੋਂ, ਕਿਸ ਥਾਂ ਤੇ, ਕਿਸ ਨੂੰ ਆ ਜਾਵੇ।